ਇੱਕ ਮਰਾ ਜਮਾਈ ਆਇਆ ਸੀਗਾ ਅਸੀਂ ਤਾਂ ਵਿਚਾਰੇ ਨੇ ਉਰੀ ਬੈਠੇ ਜਾਣੀ ਦਿੱਤਾ ਨਹੀਂ ਸਾਨੂੰ ਕਹਦਾ ਮੈਨੂੰ ਮਾਰ ਦੇਣਗੇ ਮਾਰ ਦੇਣਗੇ ਤੁਹਾਡਾ ਕੀ ਲੱਗਦਾ ਐ ਮੇਰਾ ਸਾਲਾ ਸੀਗਾ ਜੀ ਤੇ ਹੁਣ ਹੋਇਆ ਕੀ ਹੈ ਮੈਟਰ ਹੋਇਆ ਕੀ ਉਹ ਧਮਕੀ ਦੇਣ ਦੇ ਰੋਣਗੇ ਆਉਂਦੇ ਜਾਂਦੇ ਦੇਖ ਕੇ ਸਾਹਮਣੇ ਗੇੜ ਸੀਗਾ ਸਾਹਮਣੇ ਕਮਰੇ ਦੇ ਵਿੱਚ ਪਿਆ ਸੀਗਾ ਜੀ ਇਹ ਕਦੇ ਬੰਦੇ ਨੂੰ ਕੌਣ ਧਮਕੀ ਦੇ ਦਿੰਦੇ ਧਮਕੀ ਦੂਜੀ ਪਾਰਟੀ ਵਾਲੇ ਜਿਹੜੇ ਜਿਹਨਾਂ ਨੂੰ ਸੱਟ ਵੀ ਲੱਗੀ ਉਹ ਦਾਖਲ ਹੋਏ ਨੇ ਪਹਿਲਾ ਕਿੰਨੀ ਦੇਰ ਦਾ ਝਗੜਾ ਚੱਲਦਾ ਹੈ ਇਹ ਝਗੜਾ ਹੈ ਸਾਡਾ ਇਹਨਾਂ ਨਾਲ ਤਾਂ ਹੈ ਨਹੀਂ ਤੇ ਮਸ਼ੀਨ ਤੋਂ ਆਏ ਸੀਗੇ ਜੀ ਹੁਣ ਅਜੇ ਹੱਤਾ ਹੋਇਆ ਇਹਨੂੰ ਇਹਨੂੰ ਉਧਰ ਉਹ ਤਰੇਗਾ ਇੱਕਦਮ ਹੋਇਆ ਇਹ ਦੋ ਤਰੇਗਾ ਕੀ ਕਹਿੰਦੇ ਪੁਲਿਸ ਨਾਲ ਗੱਲ ਕੀਤੀ ਹਾਂ ਜੀ ਸੁਣਛੇ ਸੀ ਇਹ ਸਿਵਲ ਅਫਸਰ ਕੁਲਵਿੰਦਰ ਸਿੰਘ ਸਾਮਾ ਫਕੀਰ ਬੁੱਧ ਬੁੱਧਰਾਮ ਵਾਸੀ ਰਸੋਲਣਾ ਪਿੰਡ ਆ 25 ਦਾ ਇੱਥੇ ਦਾਖਲ ਸੀਗਾ ਇਹਦੇ ਬਿਆਨ ਤੇ ਪਹਿਲਾਂ ਸਦਰ ਥਾਣੇ ਪਰਚਾ ਦਰਜ ਹੋਇਆ ਹੋਇਆ ਹੈ ਇਹਨੇ ਅੱਜ ਆਪਣੇ 3ਜੀ ਮੰਜ਼ਲ ਤੇ ਬਾਥਰੂਮ ਦੇ ਕੁੰਡੀਆਂ ਲਗਾ ਕੇ ਅੰਦਰੋਂ ਪੈਪਰ ਨਾਲ ਚੜ ਕੇ ਛਾਤਰਛਾਲ ਮਾਰਤੀ ਆ। ਸਾਨੂੰ ਜਦੋਂ ਪਤਾ ਲੱਗਿਆ ਸੀ ਆ ਕਿ ਮੌਕਾ ਦੇਖਿਆ ਸਾਰਾ ਕਿਸੇ ਵੀਡੀਓ ਕੈਮਰੇ ਐ ਚੈੱਕ ਕੀਤਾ। ਇਹਨੇ ਆਪ ਛਾਲ ਮਾਰੀ ਆ।